ਠੀਕ ਠੀਕ ਹੈ ਜੀ।
ਚਲੋ ਥੋੜਾ ਜਿਹਾ ਖੁੱਲ ਜਾਓ ਜੀ, ਆਪ ਪਿੱਛੇ ਕਰਨਾ।
ਹਾਂਜੀ।
ਪਿੱਛੇ ਕਰਨਾ।
ਠੀਕ ਹੈ।
Thank you ਜੀ ਤੁਹਾਡਾ ਬਹੁਤ ਬਹੁਤ।
ਮੈਂ ਉਹ ਇੱਥੇ ਉਹ ਦੂਜੇ ਮੁੰਡੇ ਨੂੰ ਇੱਕ ਹੋਰ ਸੀਗਾ, ਨਾਲ ਹੀ ਤੁਰਿਆ ਆਉਂਦਾ ਨਾਲ। ਹਾਂਜੀ।
ਆਪ ਸਿੱਖਾ ਕਹਾਂ?
ਹਾਂਜੀ।
ਐਮ ਐਲ ਏ ਸਾਹਿਬ, ਇੱਧਰ ਧਿਆਨ ਰੱਖੋ ਥੋੜ੍ਹਾ ਜਿਹਾ।
ਹਾਂਜੀ ਹਾਂਜੀ।
ਆਪ ਕਰ ਲਿਓ।
ਉੱਗੀ ਜੀ।
ਠੀਕ ਹੈ ਜੀ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਇੱਕ ਮਿੰਟ।
ਇੱਕ ਮਿੰਟ ਜੀ।
ਬੀਜੀ ਬੀਜੀ ਤਾਂ ਫੋਨ ਤਾਂ ਹੀ ਮੇਰੇ ਕੋਲ ਹੁੰਦਾ। ਹਾਂਜੀ।
ਲਾਲ ਹੋ ਜਾਓ ਇੱਧਰ।
ਠੀਕ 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 ਹੈ। ਤੁਸੀਂ ਬੜਾ
ਹਾਂਜੀ।
ਠੀਕ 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 ਹੈ।
ਹਾਂਜੀ ਐਮ ਐਲ ਏ ਸਾਹਿਬ, ਅੱਜ ਪਿੰਡ ਉੱਗੀ ਦੇ ਵਿਖੇ ਡਿਸਪੈਂਸਰੀ ਦੀ ਓਪਨਿੰਗ ਵਾਸਤੇ ਆਏ ਹੋ, ਕੀ ਕਹਿਣਾ ਚਾਹੋਗੇ ਜੀ?
ਅਹ ਐਸਾ ਕੰਮ ਜਿਹੜਾ ਲੁਕਾਈ ਦੇ ਵਿੱਚ ਸਭ ਤੋਂ ਵੱਧ ਮਹੱਤਵਪੂਰਨ ਤੇ ਜਿਹਨੂੰ ਕਹਿ ਲਓ ਕਿ ਵੀ ਇਸ ਦਾਨ ਪੁੰਨ ਦਾ ਜਿਹਦਾ ਕੋਈ ਅਹ, ਅਸੀਂ ਕਹਿ ਨਹੀਂ ਸਕਦੇ ਕਿ ਇਹਦਾ ਬਦਲ ਕੋਈ ਨਹੀਂ ਹੈ। ਫ੍ਰੀ ਡਿਸਪੈਂਸਰੀ, ਗਰੀਬ ਲੋਕਾਂ ਦਾ ਫ੍ਰੀ ਇਲਾਜ, ਉਹਨਾਂ ਦੇ ਫ੍ਰੀ ਟੈਸਟ, ਉਹਨਾਂ ਵਾਸਤੇ ਫ੍ਰੀ ਐਂਬੂਲੈਂਸ, ਫ੍ਰੀ ਦਵਾਈਆਂ, ਇੱਕ ਮਹਾਨ ਸੇਵਾ ਜਿਹੜੀ, ਇੱਕ ਮਹਾਨ ਦਾਨ ਜਿਹੜਾ ਅਗਰਵਾਲ ਪਰਿਵਾਰ ਕਰ ਰਿਹਾ। ਉਹਨਾਂ ਦਾ ਬੇਟਾ ਸਾਹਿਲ ਅਗਰਵਾਲ ਜੀ, ਅਹ ਸ਼੍ਰੀ ਸੋਮਨਾਥ ਜੀ ਅਗਰਵਾਲ, ਜਿਹੜੇ ਆਪਣੇ ਨਗਰ ਨੂੰ ਸਮਰਪਿਤ ਨੇ। ਇੱਕ ਵੱਡੀ ਮਿਸਾਲ ਕਹਿ ਸਕਦੇ ਹਾਂ ਕਿ ਜਦੋਂ ਲੋਕ ਇੱਕ ਲੈਵਲ ਤੋਂ ਉੱਪਰ ਉੱਠ ਚਲੇ ਜਾਂਦੇ ਆ ਅ, ਤਰੱਕੀ ਦੇ ਵਿੱਚ, ਪੈਸੇ ਦੇ ਵਿੱਚ, ਆਪਣੇ ਅ, ਰੁਤਬੇ ਦੇ ਵਿੱਚ, ਤਾਂ ਫਿਰ ਪਿੱਛੇ ਨੂੰ ਮੁੜ ਕੇ ਕੋਈ ਕੋਈ ਦੇਖਦਾ। ਤੇ ਮੈਂ ਪਿਛਲੇ ਤਿੰਨਾਂ ਸਾਲਾਂ 'ਚ ਦੇਖ ਰਹੀ ਹਾਂ ਕਿ ਸ਼੍ਰੀ ਅਗਰਵਾਲ ਜੀ ਆਪਣੇ ਨਗਰ ਦੇ ਨਾਲ, ਆਪਣੀ ਜ਼ਮੀਨ ਦੇ ਨਾਲ, ਆਪਣੀ ਮਿੱਟੀ ਦੇ ਨਾਲ ਇੰਨਾ ਕੁ ਮੋਹ ਆ ਉਹਨਾਂ ਨੂੰ, ਇਸ ਤਰੀਕੇ ਨਾਲ ਜੁੜੇ ਹੋਏ ਆ ਕਿ ਉਹ ਉਸ ਮੇਰਾ ਖਿਆਲ ਹੈ ਵੀ ਇਹਨਾਂ ਨੂੰ ਸਾਹ ਵੀ ਆਪਣੇ ਪਿੰਡ ਦੀ ਯਾਦ ਤੋਂ ਬਿਨਾਂ ਨਾ ਆਉਂਦਾ ਹੋਵੇ। ਉਹ ਆਪਣੇ ਮਾਤਾ ਜੀ ਅ, ਸਵਰਗਵਾਸੀ।
ਅ, ਸ਼੍ਰੀਮਤੀ ਸੁਹਾਗ ਰਾਣੀ ਜੀ ਅਗਰਵਾਲ, ਉਹਨਾਂ ਦੇ ਨਾਮ ਤੇ ਇਹ ਡਿਸਪੈਂਸਰੀ ਜਿਹੜੀ ਉੱਗੀ ਦੇ ਵਿੱਚ ਖੋਲ੍ਹੀ ਜਾ ਰਹੀ ਹੈ। ਇਹ ਇਕੱਲੀ ਪਹਿਲੀ ਡਿਸਪੈਂਸਰੀ ਨਹੀਂ ਹੈ, ਇੱਥੇ ਮਲਟੀ ਸਕਿੱਲ ਡਿਵੈਲਪਮੈਂਟ ਦਾ ਇਹਨਾਂ ਦਾ ਚੱਲਦਾ ਪਿਆ ਔਰ ਇਸ ਤੋਂ ਇਲਾਵਾ ਅ, ਬੱਚਿਆਂ ਨੂੰ ਸਾਰੀ ਸਿੱਖਿਆ ਦੇਣੀ, ਹੋਰ ਬਹੁਤ ਕੁਛ ਇੱਥੇ ਇਹ ਇਹ ਆਪਣੇ ਲੈਵਲ ਤੇ ਕਰ ਰਹੇ ਆ। ਕਹਿ ਲਓ ਕਿ ਉੱਗੀ ਦੇ ਵਿੱਚ ਉੱਗੀ ਦਾ ਪੁੱਤਰ ਹੋਣ ਦਾ ਜਿਹੜਾ ਸਹੀ ਮਾਇਨੇ ਦੇ ਵਿੱਚ ਮਾਣ ਹਾਸਲ ਹੈ ਇਹਨਾਂ ਨੂੰ ਕਿ ਇਹ ਉੱਗੀ ਦੇ ਬੇਟੇ ਨੇ ਇਸ ਧਰਤੀ ਤੇ ਜਨਮ ਲਿਆ, ਇਸ ਮਿੱਟੀ ਦਾ ਕਰਜ਼ ਜਿਹੜਾ ਉਹ ਉਤਾਰ ਰਹੇ ਨੇ। ਉਹ ਸਹੀ ਮਾਇਨੇ ਦੇ ਵਿੱਚ ਜੇ ਕੋਈ ਉਦਾਹਰਣ ਬਣਦੀ ਹੈ ਤਾਂ ਉਹ ਅ, ਸ਼੍ਰੀ ਸੋਮਨਾਥ ਜੀ ਅਗਰਵਾਲ ਜੀ, ਉਹਨਾਂ ਦੇ ਬੇਟੇ। ਫਿਰ ਇੱਕ ਹੋਰ ਗੱਲ ਜੀ ਕਿ ਆਪਣੇ ਬੱਚਿਆਂ ਨੂੰ ਆਪਣੇ ਕਦਮ ਚਿੰਨ੍ਹਾਂ ਤੇ ਚਲਾ ਕੇ ਰੱਖਿਆ ਹੋਇਆ। ਕਈ ਵਾਰੀ ਅਸੀਂ ਐਨ ਆਰ ਆਈਜ਼, ਅਸੀਂ ਆਪਣੇ ਵੀਰ ਦੇਖਦੇ ਹਾਂ, ਉਹ ਆਪਣੀ ਮਿੱਟੀ ਨਾਲ ਬਹੁਤ ਮੋਹ ਕਰਦੇ ਆ, ਉਹ ਬਹੁਤ ਜੁੜੇ ਹੁੰਦੇ ਆ, ਉਹ ਹਰ ਵੇਲੇ ਜੁੜੇ ਰਹਿੰਦੇ ਆ। ਜਾਂ ਕੋਈ ਵੀ ਇੰਡਸਟਰੀਸਟ ਹੈ, ਜਦੋਂ ਕੋਈ ਵੱਡਾ ਹੋ ਜਾਂਦਾ, ਕੋਈ ਕੋਈ ਜਿਹੜਾ ਪਿੰਡ ਨੂੰ ਵਾਪਸ ਆਉਂਦਾ, ਅੱਗੋਂ ਉਹਨਾਂ ਦੀ ਪੀੜ੍ਹੀ ਆਉਂਦੀ ਕਦੀ ਨਹੀਂ ਦੇਖੀ ਕਿਸੇ ਨੇ। ਇਹ ਇੱਕ ਵੱਖਰੀ ਮਿਸਾਲ ਹੈ ਕਿ ਇਹਨਾਂ ਦਾ ਬੇਟਾ ਇਹਨਾਂ ਦੇ ਇਹਨਾਂ ਦੀ ਜੁੱਤੀ ਦੇ ਵਿੱਚ ਪੈਰ ਰੱਖਦਾ ਕਿ ਵੀ ਜਿੱਥੇ ਮੇਰੇ ਫਾਦਰ ਸਾਹਿਬ ਨੇ ਉੱਥੇ ਮੈਂ ਵੀ ਉਹਨਾਂ ਦੇ ਨਾਲ ਆ, ਔਰ ਉਹ ਨਾਲ ਨਗਰ ਦੇ ਵਿੱਚ ਆਉਂਦੇ ਨੇ। ਮੈਂ ਪਿਛਲੇ ਸਾਲ ਉਹਨਾਂ ਨੂੰ ਮਿਲੀ ਵੀ ਸੀ, ਜਗਰਾਤੇ ਤੇ ਆਏ ਹੋਏ ਸੀ। ਔਰ ਚੰਗੇ ਕਰਮ ਨੇ, ਚੰਗੇ ਭਾਗ ਨੇ ਉੱਗੀ ਦੇ ਕਿ ਇੱਕ ਮਹਾਨ ਸ਼ਖਸੀਅਤ ਉਹਨਾਂ ਨੂੰ ਮਿਲੀ ਹੋਈ ਹੈ ਵੱਖ-ਵੱਖ ਤਰ੍ਹਾਂ ਦੇ ਲੋਕ ਸੇਵਾ ਦੇ ਕੰਮ ਕਰਨ ਵਾਸਤੇ। ਮੈਂ ਬਹੁਤ ਧੰਨਵਾਦ ਕਰਦੀ ਇਹਨਾਂ ਦਾ, ਬਹੁਤ ਵੱਡਾ ਧੰਨਵਾਦ ਕਰਦੀ ਹਾਂ ਕਿ ਮੈਨੂੰ ਵੀ ਇਹਨਾਂ ਦੇ ਨਾਲ ਮਿਲ ਕੇ ਕੰਮ ਕਰਨ ਦਾ ਮੌਕਾ ਮਿਲਿਆ।
Thank you. ਕਰਦਾ ਜੀ, ਕਰਦਾ।
ਜੀ ਮਾਨ ਸਾਹਿਬ।
ਇੱਕ ਮਿੰਟ,
ਇੱਧਰ ਕਰ ਬੜਾ ਬੜਾ ਬੜਾ।
ਇੱਕ ਮਿੰਟ।
ਲੈਬ ਨਾਲ ਹੈਗਾ ਜੀ।
ਹੋ ਗਿਆ।
ਤਾਂ ਕਿ ਵੀ ਨਗਰ ਦੇ ਤੇ ਮਾਣ ਕਰਦੇ ਬੱਚਿਆਂ ਨੂੰ।
ਇੱਕ ਮਿੰਟ।
ਮਾਸਟਰ ਜੀ, ਕੀ ਹਾਲ ਹੈ? ਸਿਹਤਾਂ ਠੀਕ ਹੈ?
ਬਹੁਤ ਵਧੀਆ ਜੀ, ਸਿਹਤ ਠੀਕ ਹੈ ਜੀ।
ਇੰਦਰਜੀਤ ਕੌਰ ਜੀ ਮਾਨ ਸਾਹਿਬ ਉਹ ਇੱਥੇ ਪਹੁੰਚੇ ਹੋਏ ਹਨ। ਸਭ ਤੋਂ ਪਹਿਲਾਂ ਮੈਂ ਨਗਰ ਦੀ ਪੰਚਾਇਤ ਵੱਲੋਂ, ਸਾਰੇ ਪਤਵੰਤੇ ਸੱਜਾ ਵੱਲੋਂ, ਕਮੇਟੀਆਂ ਵੱਲੋਂ ਉਹਨਾਂ ਨੂੰ ਇੱਥੇ ਨਿੱਘੀ ਜੀ ਆਇਆਂ ਭੇਟ।
ਤੋਂ ਮੇਰੇ ਵੱਡੇ ਵੀਰ ਲਾਲਾ ਸੋਮਨਾਥ ਅਗਰਵਾਲ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜੋ ਕਿ ਜ਼ਮੀਨੀ ਪੱਧਰ ਤੇ ਆਪਣੇ ਪਿੰਡ ਦੇ ਨਾਲ ਜੁੜੇ ਹੋਏ ਨੇ ਅਤੇ ਬਹੁਤ ਹੀ ਵਧੀਆ ਸੇਵਾ ਕਰ ਰਹੇ ਨੇ। ਮੈਂ ਬੇਨਤੀ ਕਰੂੰਗਾ ਮਾਸਟਰ ਮਾਸਟਰ ਜੀ ਨੂੰ ਦੋ ਮਿੰਟ ਵਾਸਤੇ। ਸਾਡੇ ਨਗਰ ਨੂੰ ਬਹੁਤ ਜ਼ਰੂਰਤ ਸੀਗੀ। ਸਾਡੇ ਨਗਰ ਦੇ ਵਿੱਚ ਜਿਸ ਤਰ੍ਹਾਂ ਐਸਸੀ ਭਾਈਚਾਰੇ ਦੀ ਗਿਣਤੀ ਜ਼ਿਆਦਾ ਹੈਗੀ ਆ ਤੇ ਸਾਰੇ ਬੰਦੇ ਜਿਹੜੇ ਆ ਉਹ ਦਵਾਈ ਤੋਂ ਕਈ ਵਾਰੀ ਰਹਿ ਜਾਂਦੇ ਸੀਗੇ। ਇਸ ਲਈ ਇਹਨੂੰ ਮਹਿਸੂਸ ਕੀਤਾ ਗਿਆ ਕਿ ਨਗਰ ਦੇ ਵਿੱਚ ਇੱਕ ਫ੍ਰੀ ਡਿਸਪੈਂਸਰੀ ਖੋਲ੍ਹੀ।
ਸਾਡੇ ਆਮ ਆਦਮੀ ਪਾਰਟੀ ਦੇ ਆਗੂ ਕਾਲਾ ਸੰਘਿਆਂ ਤੋਂ, ਉਹ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਹਨ, ਉਹਨਾਂ ਨੂੰ ਵੀ ਇੱਥੇ ਆਇਆਂ ਤੇ ਜੀ ਆਇਆਂ। ਹੁਣ ਮੈਂ ਬੇਨਤੀ ਕਰਾਂਗਾ ਮਾਸਟਰ ਮਹਿੰਦਰਪਾਲ ਜੀ ਨੂੰ।
ਦੇ ਸਤਿਗੁਰ ਮੇਰੇ ਕਲਮ ਹੱਥ ਤੇਰੇ, ਕਰਮ ਲਿਖ ਮੇਰੇ ਕੇ ਸੋਹਣੇ ਸੋਹਣੇ ਲੇਖ ਲਿਖ ਦੇ। ਦੂਜਾ ਤਾਂ ਲੇਖ ਮੇਰੇ ਹੱਥਾਂ ਤੇ ਲਿਖ ਦੇ, ਦੂਜਾ ਤਾਂ ਲੇਖ ਮੇਰੇ ਹੱਥਾਂ ਤੇ ਲਿਖ ਦੇ। ਸੇਵਾ ਕਰਦੀ ਕਦੇ ਵੀ ਨਾ ਥੱਕਾਂ, ਕਦੇ ਵੀ ਨਾ ਅੱਕਾਂ।
ਇੰਨੇ ਕੰਮ ਨਗਰ ਦੇ ਵਿੱਚ ਡਿਵੈਲਪਮੈਂਟ ਦੇ ਕਰਵਾ ਰਹੇ ਹੋ ਤੇ ਹੋ ਰਹੇ ਹੋ। ਮੇਰੀ ਵੀ ਕਿਸਮਤ ਇਹਦੇ ਨਾਲ ਜੁੜੀ ਹੋਈ ਹੈ ਕਿ ਵੀ ਕਿਸਮਤ ਦੇ ਨਾਲ ਇਹੋ ਜਿਹੇ ਸਾਥੀ ਮਿਲਦੇ ਨੇ, ਲੋਕ ਮਿਲਦੇ ਨੇ, ਪਰਮਾਤਮਾ ਦੇ ਭੇਜੇ ਹੋਏ ਫਰਿਸ਼ਤੇ ਮਿਲਦੇ ਨੇ, ਜਿਹੜੇ ਇਸ ਪੱਧਰ ਤੇ ਨਗਰਾਂ ਦੀ ਸੇਵਾ ਕਰਦੇ ਨੇ ਤੇ ਨਾਲ ਦੀ ਨਾਲ ਸਾਨੂੰ ਵੀ ਮਾਣ ਮਿਲ ਜਾਂਦਾ ਕਿ ਅਸੀਂ ਉਹਨਾਂ ਦੇ ਤੇ ਫ੍ਰੀ ਟੈਸਟ ਵਗੈਰਾ ਹੁੰਦੇ, ਪਰ ਵੱਡਾ ਨਗਰ ਹੈ ਪਰ ਨਾਲ ਦੀ ਨਾਲ ਆਸੇ-ਪਾਸੇ ਦੇ ਪਿੰਡ ਵੀ ਇਸ ਨਗਰ ਦੇ ਮਤਹਿਤ ਨੇ। ਇੱਕ ਕਿਸਮ ਦਾ ਕਹਿ ਸਕਦੇ ਹਾਂ ਕਿ ਆਸ-ਪਾਸ ਦੇ ਨਗਰਾਂ ਤੋਂ ਵੀ ਲੋਕਾਂ ਨੇ ਵੱਡੇ ਨਗਰ ਵੱਲ ਹੀ ਦੇਖਿਆ ਜਾਂਦਾ ਕਿ ਉੱਥੇ ਕਿਹੜੀਆਂ-ਕਿਹੜੀਆਂ ਸਹੂਲਤਾਂ ਨੇ। ਔਰ ਮੈਂ ਤੁਹਾਡਾ ਫਿਰ ਤੋਂ ਬਹੁਤ ਬਹੁਤ ਲੱਖ ਲੱਖ ਵਾਰ ਧੰਨਵਾਦ ਕਰਦੀ ਹਾਂ ਕਿ ਤੁਸੀਂ ਇਸ
ਮੈਂ ਰਜਨੀਸ਼ ਕੁਮਾਰ ਤਿਵਾੜੀ, ਵਾਸੀ ਪਿੰਡ ਉੱਗੀ, ਆਪ ਜੀ ਨੂੰ ਦੱਸਣਾ ਚਾਹੁੰਦਾ ਹਾਂ ਕਿ ਲਾਲਾ ਸੋਮਨਾਥ ਅਗਰਵਾਲ ਜੀ, ਉਹਨਾਂ ਦੇ ਪਰਿਵਾਰ ਵੱਲੋਂ ਆਪਣੇ ਮਾਤਾ ਸੁਹਾਗ ਰਾਣੀ ਅਗਰਵਾਲ ਜੀ ਦੀ ਯਾਦ ਦੇ ਵਿੱਚ ਸਨਾਤਨ ਧਰਮ ਸਭਾ ਸ਼ਿਵ ਮੰਦਿਰ ਉੱਗੀ ਰਜਿਸਟਰਡ ਦੇ ਵਿੱਚ ਇੱਕ ਫ੍ਰੀ ਡਿਸਪੈਂਸਰੀ, ਜੋ ਕਿ ਅੱਜ ਉਸਦੀ ਓਪਨਿੰਗ ਕੀਤੀ ਗਈ ਹੈਗੀ ਆ ਤੇ ਉਹ ਅੱਜ ਚਾਲੂ ਹੋ ਗਈ ਹੈਗੀ ਆ, ਤੇ ਸਾਰੇ ਨਗਰ ਨਿਵਾਸੀਆਂ ਨੂੰ ਮੈਂ ਵਧਾਈ ਦਿੰਦਾ ਕਿ ਉਹਨਾਂ ਵੱਲੋਂ ਜੋ ਉਪਰਾਲਾ ਲਾਲਾ ਜੀ ਵੱਲੋਂ ਕੀਤਾ ਗਿਆ ਹੈਗਾ ਵਾ, ਉਹ ਬਹੁਤ ਹੀ ਸ਼ਲਾਘਾਯੋਗ ਹੈ। ਸਾਰੇ ਨਗਰ ਨਿਵਾਸੀਆਂ ਤੇ ਇਲਾਕਾ ਨਿਵਾਸੀਆਂ ਵਿੱਚ ਇਸ ਵਿੱਚ ਫ੍ਰੀ ਦਵਾਈ ਦਿੱਤੀ ਜਾਊਗੀ, ਫ੍ਰੀ ਚੈੱਕਅਪ ਕੀਤੇ ਜਾਣਗੇ। ਸੋ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਇਸ ਸ਼ੁਭ ਜੋ ਕਾਰਜ ਕੀਤਾ ਹੈ ਉਹਦਾ ਲਾਹਾ ਲੈਣ, ਖਾਸ ਤੌਰ ਤੇ ਗਰੀਬ ਤਬਕਾ ਜੋ ਕਿ ਇਸ ਦਾ ਜ਼ਰੂਰ ਲਾਹਾ ਲੈਣ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।